ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜੁਐਲਰ ਭਾਦਸੋਂ ਤੋਂ। ਸੋ ਦੋਸਤੋ, ਤੁਹਾਡੇ ਪਿਆਰ ਸਦਕਾ ਆਪਾਂ ਨਵਾਂ YouTube channel ਬਣਾਇਆ ਹੈ ਰਣਜੀਤ ਜੁਐਲਰ ਤੋਂ। ਇਸ ਦਾ ਆਪਾਂ ਲਿੰਕ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੁਸੀਂ ਜਿਨ੍ਹਾਂ ਨੇ ਵੀ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਸਬਸਕ੍ਰਾਈਬ ਕਰੋ ਔਰ ਅੱਗੇ ਸ਼ੇਅਰ ਔਰ ਜਰੂਰ ਆਪਣਾ ਫੋਲੋ ਜਰੂਰ ਕਰਵਾਓ ਆਪਣੇ ਇੰਸਟਾਗ੍ਰਾਮ ਪੇਜ ਨੂੰ, ਤਾਂ ਜੋ ਆਪਣੇ ਡਿਜ਼ਾਈਨ ਪੂਰੇ ਵਿਸ਼ਵ ਭਰ ਦੇ ਵਿੱਚ ਫੈਲ ਸਕਣ। ਬਾਕੀ ਤਾਂ ਤੁਹਾਡਾ ਬਹੁਤ ਹੀ ਪਿਆਰ ਤੇ ਸਹਿਯੋਗ ਮਿਲ ਰਿਹਾ ਹੀ ਹੈ। ਇਹ ਆਪਣਾ ਨਵਾਂ YouTube ਵਾਲਾ ਚੈਨਲ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਤੇ ਸਹਿਯੋਗ ਦਿਓ। ਸੋ ਜ਼ਿਆਦਾ ਲੰਬਾ ਸਮਾਂ ਨਾ ਲੈਂਦਾ ਹੋਇਆ, ਤੁਹਾਡੇ ਲਈ ਜਿਹੜੇ ਨਵੇਂ ਡਿਜ਼ਾਈਨ ਆਪਾਂ ਬਣਾਏ ਨੇ, ਅੱਜ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਜੀ ਦੋਸਤੋ। ਹਾਂਜੀ ਦੋਸਤੋ, ਸਾਡੀ ਇੰਸਟਾ ਫੈਮਿਲੀ ਦੇ ਕਾਫੀ ਮੈਸੇਜ ਕਮੈਂਟਸ ਆ ਰਹੇ ਸੀ ਕਿ ਮਦਰ ਡੇ ਆ ਰਿਹਾ ਏ, ਉਸ ਦੇ ਰਿਲੇਟਡ ਆਪਣੇ ਮਦਰਸ ਦੀ ਗਿਫਟ ਲਈ ਕੁਝ ਨਵੇਂ ਟੌਪਸ, ਏਅਰਿੰਗ ਜਾਂ ਰਿੰਗਸ ਵਗੈਰਾ ਕੋਈ ਵੀ ਗਿਫਟਡ ਰੈਕਮੈਂਡ ਕਰੋ, ਤਾਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ ਲਾਈਟ weight tops ਔਰ ਰਿੰਗਸ ਦੇ ਡਿਜ਼ਾਈਨ। ਦੋਸਤੋ, ਤੁਸੀਂ ਚੈੱਕ ਕਰੋ ਜਿਹੜੇ ਆਪਣੇ ਲਾਈਟ weight tops ਤਿਆਰ ਕੀਤੇ ਨੇ। ਕੋਈ ਵੀ ਆਪਣੇ ਪੇਰੈਂਟਸ ਲਈ ਕੋਈ ਗਿਫਟ ਕਰਨਾ ਚਾਹੁੰਦਾ ਹੈ ਤਾਂ ਤੁਸੀਂ ਇਹਨਾਂ ਦੇ ਵਿੱਚ ਦੇਖ ਸਕਦੇ ਹੋ, ਸਾਰੇ ਹੀ 22 ਹਾਲਮਾਰਕ ਗੋਲਡ ਦੇ ਵਿੱਚ ਤਿਆਰ ਕੀਤੇ ਗਏ ਡਿਜ਼ਾਈਨ ਨੇ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਇਹਨਾਂ ਦੀ ਫਿਨਿਸ਼ਿੰਗ ਔਰ ਡਿਜ਼ਾਈਨਿੰਗ। ਬਾਕੀ 22 ਹਾਲਮਾਰਕ ਗੋਲਡ ਦੇ ਵਿੱਚ ਤਿਆਰ ਨੇ ਸਾਰੇ ਹੀ ਡਿਜ਼ਾਈਨ। ਇਹ ਦੇਖੋ ਤੁਸੀਂ, ਬਹੁਤ ਹੀ ਲਾਈਟ weight summer season ਦੇ ਨਵੇਂ ਹੀ ਡਿਜ਼ਾਈਨ ਜੋ ਕਿ ਤੁਹਾਡੇ ਰੂਬਰੂ ਹੋ ਰਹੇ ਨੇ, ਜੋ ਕਿ ਪਹਿਲਾਂ ਇੰਸਟਾ ਵੀਡੀਓ ਦੇ ਵਿੱਚ ਅਸੀਂ ਪੂਰਾ ਨਹੀਂ ਪੋਸਟ ਕਰ ਸਕਦੇ ਸੀ, ਕਿਉਂਕਿ ਤੁਹਾਨੂੰ ਪਤਾ ਇੰਨੀ ਲੰਬੀਆਂ ਵੀਡੀਓ ਉਹਦੇ ਤੇ ਨਹੀਂ ਪੋਸਟ ਹੁੰਦੀਆਂ, ਅਪਲੋਡ ਨਹੀਂ ਹੁੰਦੀਆਂ। ਇਹ ਆਪਣੀਆਂ ਟ੍ਰੈਡੀਸ਼ਨਲ ਟੌਪਸ ਨੇ, ਲਾਈਟ weight 3 ਤੋਂ 4 ਗ੍ਰਾਮ ਗੋਲਡ weight ਦੇ ਵਿੱਚ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਔਰ ਦੇਖ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਵੀਡੀਓ ਕਿੱਦਾਂ ਲੱਗੀ, ਅੱਗੇ ਤੋਂ ਕਿੱਦਾਂ ਦੀਆਂ ਵੀਡੀਓ ਅਸੀਂ ਪੋਸਟ ਕਰਿਆ ਕਰੀਏ, ਤਾਂ ਜੋ ਤੁਹਾਨੂੰ ਜੋ ਵੀ ਪਸੰਦ ਨੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਆਪਣੀ ਸਟਾਰਟਿੰਗ ਹੈ ਜੀ, ਅੱਗੇ ਅੱਗੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਪਾਉਂਦੇ ਰਹਾਂਗੇ। ਸਾਡਾ ਜਿਨ੍ਹਾਂ ਨੇ ਵੀ ਨਹੀਂ ਸਬਸਕ੍ਰਾਈਬ ਕੀਤਾ YouTube channel, ਜ਼ਰੂਰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਕਿਸੇ ਨੇ ਕਾਲ ਤੇ ਆਪਣਾ ਪੁੱਛਣਾ ਹੈ, ਰੇਟ ਵਗੈਰਾ ਪੁੱਛ ਸਕਦਾ ਹੈ ਜੀ। ਬਾਕੀ ਤੁਹਾਨੂੰ ਇੱਕ ਵਾਰ ਦੁਬਾਰਾ ਡਿਜ਼ਾਈਨਿੰਗ ਤੇ ਝਾਤ ਮਰਵਾਉਂਦੇ ਆ, ਤੁਸੀਂ ਦੇਖ ਲਓ। ਔਰ ਕੋਈ ਵੀ ਇਹਨਾਂ ਵਿੱਚੋਂ ਬੁੱਕ ਕਰਨਾ ਹੈ ਤਾਂ ਬੁੱਕ ਕਰਵਾ ਸਕਦਾ ਹੈ। ਮਦਰ ਡੇ ਆ ਰਿਹਾ ਹੈ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਲਈ। ਧੰਨਵਾਦ।